ਤਰਨਤਾਰਨ ਹਲਕੇ ਦੀ ਆਉਣ ਵਾਲੀ ਉਪ ਚੋਣ ਦੇ ਮੱਦੇਨਜ਼ਰ ਤਰਨਤਾਰਨ ਜ਼ਿਲ੍ਹਾ ਕਾਂਗਰਸ ਪਾਰਟੀ ਨੇ ਇੱਕ ਮਤਾ ਪਾਸ ਕਰਕੇ ਇਹ ਐਲਾਨ ਕੀਤਾ। ਕਾਂਗਰਸ ਪਾਰਟੀ ਹਾਈ ਕਮਾਂਡ ਤਰਨਤਾਰਨ ਹਲਕੇ ਤੋਂ ਜਿਸ ਨੂੰ ਜਿਸ ਕਿਸੇ ਨੂੰ ਵੀ ਵਿਧਾਨ ਸਭਾ 'ਚ ਚੋਣਾਂ ਲੜਨ ਲਈ ਉਮੀਦਵਾਰ ਦੇਵੇ- ਦੇਵੇਗੀ, ਬਾਕੀ ਸਾਰੇ ਇਕਜੁੱਟ ਹੋ ਕੇ ਉਸ ਦਾ ਸਮਰਥਨ ਕਰਨਗੇ।
ਉਦੋਂ ਤਾਂ ਮੈਂ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿੰਨੇ ਵੀ ਆਪਣੇ ਪੁਰਾਣੇ ਵਰਕਰ ਸੀਗੇ, ਕਿਸੇ ਗੱਲੋਂ ਰੁੱਸੇ ਹੋਏ, ਸਾਰਿਆਂ ਨੂੰ ਇੱਕ ਸਟੇਜ ਉੱਤੇ, ਅੱਜ ਤੁਸੀਂ ਦੇਖ ਲਿਆ, ਸਭ ਨੂੰ ਮੈਂ ਇੱਕ ਸਟੇਜ ਤੇ ਲਿਆਂਦਾ। ਜਿਹੜੇ ਵੀ ਟਿਕਟ ਦੇ ਚਾਹਵਾਨ ਸੀਗੇ, ਸਾਰਿਆਂ ਨੂੰ ਮੈਂ ਇੱਕ ਸਟੇਜ ਤੇ ਲਿਆ ਕੇ ਇਸ ਗੱਲ ਲਈ ਤੁਹਾਡੇ ਸਾਹਮਣੇ ਉਹਨਾਂ ਨੇ ਰਾਜੀਨਾਮਾ ਕਰ ਲਿਆ ਵੀ ਜਿਹਨੂੰ ਵੀ ਇੱਕ ਨੂੰ ਟਿਕਟ ਮਿਲੇਗੀ, ਅਸੀਂ ਸਾਰੇ ਉਹਦੇ ਨਾਲ।
ਲੱਕੀ ਜੀ, ਹਰਮਿੰਦਰ ਸਿੰਘ ਗਿੱਲ ਦੀ ਲਾ- ਜਿਹੜੀ ਗੈਰ ਹਾਜ਼ਰੀ ਆ, ਉਹ ਕਿਤੇ ਨਾ ਕਿਤੇ ਸ਼ੰਕਾ ਲਿਆਉਂਦੀ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮੇਰਾ ਤੁਸੀਂ ਫੋਨ ਚੈੱਕ ਕਰ ਸਕਦੇ ਜੇ। ਮੇਰਾ ਖਿਆਲ ਵਿੱਚ ਉਹਨਾਂ ਦੋ ਤਿੰਨ ਵਾਰੀ ਮੈਨੂੰ ਫੋਨ ਆਇਆ। ਉਹਨਾਂ ਰਾਤੀ ਵੀ ਮੇਰੇ ਨਾਲ ਗੱਲ ਕੀਤੀ, ਸਵੇਰੇ ਵੀ। ਅੱਜ ਤੁਸੀਂ ਦੇਖ ਸਕਦੇ, ਸਾਢੇ ਬਾਰਾਂ ਵਜੇ ਵੀ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਅਰਜੈਂਟਲੀ ਕੰਮ ਨਾ ਨਾ ਹੁੰਦਾ ਤੇ ਪ੍ਰਧਾਨ ਜੀ ਮੈਂ ਜ਼ਰੂਰ ਆਉਣਾ, ਕਿਉਂਕਿ ਮੇਰਾ ਆਪਣਾ ਪ੍ਰੋਗਰਾਮ ਹੈ, ਕਿਸੇ ਦਾ ਪ੍ਰੋਗਰਾਮ। ਉਹਨਾਂ ਦੇ ਕਹਿਣ ਦੇ ਮੁਤਾਬਕ ਪ੍ਰੋਗਰਾਮ ਬਣਿਆ ਸੀਗਾ। ਜੇ ਉਹਨਾਂ ਨੂੰ ਘਰੇਲੂ ਇਹੋ ਜਿਹੀ ਇਤਲਾਹ ਨਾ ਪੈਂਦੀ ਤੇ ਉਹ ਜ਼ਰੂਰ ਪਹੁੰਚਦੇ।
ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ? ਇਸ ਵਾਰੀ ਜਿਮਨੀ ਚੋਣਾਂ ਵਿੱਚ ਕਿਸ ਤਰੀਕੇ ਦਾ ਪ੍ਰਦਰਸ਼ਨ ਰਹੇਗਾ? ਕਿਉਂਕਿ ਲੰਬੇ ਸਮੇਂ ਬਾਅਦ ਜ਼ਿੰਮੇਵਾਰੀ ਪਾਰਟੀ ਨੇ ਫੇਰ ਤੁਹਾਨੂੰ ਦਿੱਤੀ ਹੈ, ਵਿਸ਼ਵਾਸ ਜਿਤਾਇਆ।
ਨਹੀਂ, ਦੇਖੋ, ਪਾਰਟੀ ਨਾਲ ਮੈਂ ਸ਼ੁਰੂ ਤੋਂ ਜੁੜਿਆ ਹਾਂ। ਜਿੰਨੀ ਹੁਣ ਮੈਂ ਕਰਦਾ ਪਿਆ, ਇੰਨੀ ਮਿਹਨਤ ਉਦੋਂ ਵੀ ਕਰਦਾ ਸੀ ਜਦੋਂ ਇਲੈਕਸ਼ਨ ਆਉਂਦੇ ਸੀ। ਹੁਣ ਥੋੜਾ ਜਿਹਾ ਉਹਨਾਂ ਨੇ ਜ਼ਿਆਦਾ ਬੋਝ ਪਾ ਦਿੱਤਾ ਵੀ ਜ਼ਿਆਦਾ ਕਰ ਦਿੱਤਾ ਕੰਮ। ਕੋਈ ਗੱਲ ਨਹੀਂ, ਮੈਂ ਪੂਰੀ ਤਨਦੇਹੀ ਨਾਲ ਕਰਾਂਗਾ। ਸਭ ਨੂੰ ਇਕੱਠੇ, ਸਭ ਮੇਰੇ ਨਾਲ ਰਲ ਕੇ ਚੱਲ।
ਵਰਕਰਾਂ ਨੂੰ ਕੀ ਅਪੀਲ?
ਵਰਕਰ ਮੇਰੇ ਨਾਲ ਹੈ ਜੀ, ਸਭ ਮੇਰੇ ਭੈਣ ਭਰਾ ਵਾ। ਹਰ ਇੱਕ ਵਕਤ ਉਹ ਮੇਰੇ ਨਾਲ, ਇਹ ਨਹੀਂ ਗੱਲ ਵੀ ਮੈਂ ਪ੍ਰਧਾਨ ਬਣਿਆ ਤੇ ਉਹ ਮੇਰੇ ਨਾਲ ਖੜੇ ਆ। ਮੈਂ ਜਦੋਂ ਪ੍ਰਧਾਨ ਨਹੀਂ ਸੀ ਤਦ ਵੀ ਉਹ ਮੇਰੇ ਨਾਲ ਹੀ ਰਲਦੇ।
ਬਹੁਤ ਬਹੁਤ ਧੰਨਵਾਦ।
ਹੋਈ ਹੈ ਜੀ, ਕੀ ਲੈ ਕੇ ਮੁੱਦੇ ਆ ਜਿਹੜੇ ਪਾਸ ਕੀਤੇ ਆ?
ਅੱਜ ਹੀ ਬਲਾਕ ਪੱਧਰੀ ਮੀਟਿੰਗ ਕੀਤੀ ਜੀ ਆਪਾਂ ਬਲਾਕ ਤਰਨਤਾਰਨ ਦੀ। ਲੱਕੀ ਜੀ ਨੂੰ ਪ੍ਰਧਾਨ ਲਾਇਆ ਗਿਆ ਵਾ, ਉਹਦੇ ਸੰਬੰਧ 'ਚ ਮੀਟਿੰਗ ਕੀਤੀ ਆ। ਹਾਈ ਕਮਾਂਡ ਨੇ ਇਸ ਪ੍ਰਤਾਪ ਅ, ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ ਤੇ ਆਪਣੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਹੁਕਮ ਅ, ਦਿਸ਼ਾ ਨਿ- ਨਿਰਦੇਸ਼ ਹੇਠ ਇੱਥੇ ਬਲਾਕ ਅ, ਪੱਧਰੀ ਮੀਟਿੰਗ ਕੀਤੀ ਹੈ ਜੀ।
ਜਿਮਨੀ ਚੋਣ ਆ ਰਹੀ ਹੈ, ਉਮੀਦਵਾਰ ਕਈ ਹੋ ਰਹੇ, ਤੁਹਾਡਾ ਕੀ ਖਿਆਲ ਕਾ- ਕਾਂਗਰਸ ਵਾਲੀ ਜਿਹੜੀ ਫੁੱਟ ਜਾਂਦੀ ਕਿਤੇ ਜਾ ਰਹੇ?
ਬ- ਬਿਲਕੁਲ ਕੋਈ ਫੁੱਟ ਨਹੀਂ ਹੈਗੀ ਜੀ। ਕਾਂਗਰਸ ਇੱਕ ਮੁੱਠ ਆ ਤੇ ਇੱਕ ਮੁੱਠ ਹੀ ਰਹੂਗੀ। ਜੋ ਹਾਈ ਕਮਾਂਡ ਨੇ ਫੈਸਲਾ ਕੀਤਾ, ਸਾਰੇ ਉੱਥੇ ਇਕੱਠੇ ਮੋਢੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਹਿਰਾ ਦੇਣਗੇ ਜੀ।
ਆਪਣੇ ਬਲਾਕ ਤਰਨਤਾਰਨ ਦੇ ਤੇ ਤਰਨਤਾਰਨ ਸ਼ਹਿਰੀ ਦੇ ਕਾਂਗਰਸੀ ਵਰਕਰਾਂ ਦੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਇੱਕ ਛੋਟੇ ਜਿਹੇ ਸੱਦੇ ਤੇ ਇੱਕ ਮੀਟਿੰਗ ਸੀਗੀ, ਜਿਹੜੀ ਬਲਾਕ ਲੈਵਲ ਦੀ ਮੀਟਿੰਗ ਸੀ, ਉਹ ਮੀਟਿੰਗ ਨੇ ਅੱਜ ਇਹ ਰੈਲੀ ਦਾ ਰੂਪ ਧਾਰਿਆ। ਮੈਂ ਉਹਨਾਂ ਦਾ ਸਦਾ ਹੀ ਰਿਣੀ ਰਵਾਂਗਾ ਤੇ ਧੰਨਵਾਦੀ ਹਾਂ। ਇਹ ਸਾਡੇ ਤਰਨਤਾਰਨ ਦੇ ਬਲਾਕ ਦੀ ਮੀਟਿੰਗ ਸੀ, ਜਿਹਦੇ ਸਾਡੇ ਹਲਕਾ ਕੋਆਰਡੀਨੇਟਰ ਸਰਦਾਰ ਯੁੱਧਵੀਰ ਸਰਲੀ ਜੀ ਨੇ ਅਗਵਾਈ ਕਰਨੀ ਸੀ। ਪੰਜਾਬ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਸੀਐਲਪੀ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀਆਂ ਬਲਾਕ ਲੈਵਲ ਤੇ ਕਾਂਗਰਸੀ ਵਰਕਰਾਂ ਨੂੰ ਲਾਮਬੱਧ ਕਰਨ ਲਈ ਅਤੇ ਕਾਂਗਰਸੀ ਵਰਕਰਾਂ ਨਾਲ ਸਲਾਹ ਮਸ਼ਵਰਾ ਕਰਨ ਲਈ ਇਹ ਮੀਟਿੰਗਾਂ ਪੂਰੇ ਪੰਜਾਬ 'ਚ ਕੀਤੀਆਂ ਜਾ ਰਹੀਆਂ ਨੇ। ਸੋ ਮੀਟਿੰਗ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ। ਜਿਹੜੀ ਇਹ ਵਿਧਾਨ ਸਭਾ ਦੀ ਚੋਣ ਆ ਰਹੀ ਹੈ, ਉਹਦੇ ਵਿੱਚ ਡਟ ਕੇ ਕਾਂਗਰਸ ਪਾਰਟੀ ਦਾ ਉਮੀਦਵਾਰ, ਜਿਸ ਕਿਸੇ ਦੀ ਪਾਰਟੀ ਭਰੋਸਾ ਕਰੇਗੀ, ਜਿਹਨੂੰ ਟਿਕਟ ਦੇਵੇਗੀ, ਉਹਦੀ ਡਟ ਕੇ ਮਦਦ ਕਰਨਗੇ ਅਤੇ ਉਹਨੂੰ ਜਿਤਾਉਣਗੇ। ਇਹ ਲੋਕਾਂ ਨਾਲ
ਸਰ, ਵੇਖਣ ਨੂੰ ਜਿਮਨੀ ਚੋਣ ਦੇ ਵਿੱਚ ਸਾਰੇ ਬਾਬਾ ਭਾਰ ਹੋਏ ਨੇ। ਕਿਸ ਤਰ੍ਹਾਂ ਵੇਖਦੇ ਇਸ ਜਿਮਨੀ ਚੋਣ ਦੇ ਵਿੱਚ ਕੌਣ ਪਾਰਟੀ ਕਿਸ ਤਰ੍ਹਾਂ ਲੜਾ ਮੁਕਾਬਲਾ ਦੇ ਸਕਦੀ ਹੈ?
ਦੇਖੋ ਜੀ, ਕਿਸੇ ਵੀ ਇਨਸਾਨ ਦੇ ਦੁਨੀਆ ਤੋਂ ਚਲੇ ਜਾਣ ਨਾਲ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਬੜੇ ਦੁੱਖ ਦੀ ਗੱਲ ਆ ਕਿ ਸਾਡੇ ਇੱਥੋਂ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਪਰ ਉਸ ਦੇ ਨਾਲ ਨਾਲ ਇਹ ਹੈਰਾਨੀ ਹੈ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਵੇਂ ਕਿ ਪਹਿਲਾਂ ਤੋਂ ਹੀ ਤਿਆਰੀ ਕਰਕੇ ਰੱਖੀ ਹੋਈ ਸੀ ਕਿ ਸਾਡੀ ਜਿਮਣੀ ਚੋਣ ਸ਼ਾਇਦ ਆ ਰਹੀ ਨਹੀਂ। ਤੁਸੀਂ ਵੇਖ ਸਕਦੇ ਹੋ ਕਿ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਤੇ ਹਲਕੇ ਦੇ ਵਿੱਚ ਇਹਨਾਂ ਨੇ ਡਾਕਟਰ ਸਾਹਿਬ ਦਾ ਭੋਗ ਨਹੀਂ ਸੀ ਪਿਆ ਤੇ ਜਿਵੇਂ ਜਿਵੇਂ ਇਸ਼ਤਿਹਾਰ ਲਾ ਲਾ ਕੇ, ਹੋਰਡਿੰਗ ਲਾ ਲਾ ਕੇ, ਸਰਕਾਰੀ ਬਿਲਡਿੰਗਾਂ ਤੇ, ਇਮਾਰਤਾਂ ਤੇ, ਸਰਕਾਰੀ ਖੰਭਿਆਂ ਤੇ ਭਰਦੇ ਹੋ। ਲੋਕਾਂ ਦੇ ਵਿੱਚ ਵੀ ਉਸ ਪ੍ਰਤੀ ਬੜਾ ਰੋਸ ਆ ਕਿ ਕਮ ਸੇ ਕਮ ਉਸ ਇਨਸਾਨ ਨੂੰ ਗਿਆ ਜੇ ਦੁਨੀਆ ਤੋਂ ਦਸ ਦਿਨ ਨਹੀਂ ਸੀ ਹੋਏ ਤੇ ਇਹਨਾਂ ਨੇ ਆਪਣੀ ਰਾਜਨੀਤੀ ਸ਼ੁਰੂ ਕਰ ਦਿੱਤੀ ਤੇ ਸਾਡੀ ਮਜਬੂਰੀ ਬਣਾ ਦਿੱਤੀ। ਚਲੋ ਇਹ ਮੀਟਿੰਗ ਤੇ ਅਸੀਂ ਕਰਨੀ ਸੀ, ਪਰ ਵਰਕਰਾਂ ਦੇ ਵਿੱਚ ਸਾਨੂੰ ਵਰਕਰਾਂ ਦੇ ਫੋਨ ਆਉਂਦੇ ਸੀ ਕਿ ਝਾੜੂ ਵਾਲੇ ਸ਼ਹਿਰ ਦੇ ਵਿੱਚ ਇਸ਼ਤਿਹਾਰਬਾਜ਼ੀ ਕਰਨੀ ਸ਼ੁਰੂ ਕਰਤੀ, ਆਪਾਂ ਨੂੰ ਇੱਕ ਮੀਟਿੰਗ ਕਰਨੀ ਚਾਹੀਦੀ ਹੈ। ਸੋ ਵਰਕਰਾਂ ਦੀ ਸਹਿਮਤੀ ਨਾਲ ਪ੍ਰਧਾਨ ਜੀ ਦੇ ਹੁਕਮ ਤਹਿਤ ਅਸੀਂ ਇੱਕ ਬਲਾਕ ਲੈਵਲ ਤੇ ਮੀਟਿੰਗ ਕੀਤੀ।
ਸਰ, ਇੱਕ ਵੇਖਣ ਦਾ ਪ੍ਰੋਟੋਕੋਲ ਕਹਿੰਦਾ ਕਿ ਐਮਐਲਏ ਦੀ ਸੀਟ ਸਿਰਫ ਐਮਐਲਏ ਹੀ ਬਹਿ ਸਕਦੇ ਨੇ, ਪਰ ਵੇਖਣ ਨੂੰ ਮਿਲਦਾ ਕਿ ਹੋਰ ਵੀ ਕੁਝ ਹੋਰ ਇੱਥੇ ਹੋ ਰਿਹਾ ਵਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਜਿਹੜਾ ਰੈਸਟ ਹਾਊਸ ਦੇ ਵਿੱਚ ਜੀ, ਦੇਖੋ ਜੀ, ਉਹ ਤੇ ਸਰਕਾਰ ਦੀ ਨਲਾਇਕੀ ਕਹਿ ਲਓ ਜਾਂ ਪ੍ਰਸ਼ਾਸਨ ਸੁੱਤਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।